उसने आपको गलत बोला?
नहीं, लड़ाई किस बात की हुई ये तो
तो मैं गली उल्टी देने लगा तो मैं दूसरे पर लगा दिया।
वो अमन है मेरा भाई।
नहीं, आपका भाई नहीं, वो काला अमन।
मेरा भाई।
मैं तेरा भाई नहीं था।
नहीं, वो बात वो बात
लड़ाई किस बात की हुई ये बताओ।
क्या घर लड़ाई करने लगा।
आपका वो बात एक मिनट रुको, आपका बात सही है, उसका हुआ।
बात बढ़ता रहेगा।
मैं बताती हूँ। नहीं भैया, अब तो क्या हुआ, ये भैया बीच में अपने भाई का सबका बीच का तो तेरे भाई को कैसे वो करवाई? ये मैं जब मैं बीच में आई ना पापा को छुड़वाने के लिए, हाँ मुझे लगा है, नहीं तो हाँ भैया I swear लगा है।
थप्पड़ मारा है।
नहीं, मेरी बात सुनो, एक मिनट मेरी बात।
और भैया आपने ये भी
इसने बोला
मैं तो कुछ कौन सा गलती
नहीं, ये तू शांत रहना, ओए, शांत रहना।
मैं बोल रहा हूँ,
ये कह रहा है कि हटाने आया, गलती से हाथ लगाओ, वो मांग रहे हैं, ठीक है, और इसके
ਪੂਰੀ ਗੱਲਬਾਤ ਹੋਈ ਸੀ।
ਕੱਲ ਭਾਜੀ ਅਹ, ਰਾਤ ਸਾਢੇ ਕੁ ਨੌ ਦਸ ਵਜੇ ਦੀ ਗੱਲ ਆ। ਦੀਪਕ ਦੀਪ ਨੇ ਮੈਨੂੰ ਸੱਦਿਆ ਸੀਗਾ ਜੀ। ਇਹਨਾਂ ਦਾ ਕੋਈ ਮਤਲਬ ਉੱਧਰ ਲੜਕੀ ਦਾ ਝਗੜਾ ਸੀਗਾ ਕੋਈ, ਤੇ ਇਹਨਾਂ ਨੇ ਮੈਨੂੰ ਸੱਦਿਆ ਤੇ ਅਸੀਂ ਚਾਰ ਪੰਜ ਜਣੇ ਇਕੱਠੇ ਹੋ ਕੇ ਚੱਲ ਗਏ। ਤੇ ਉਹਨਾਂ ਭਈਆਂ ਨਾਲ ਸੀਗਾ ਕੋਈ, ਭਈਏ ਸੀਗੇ ਬੰਦੇ, ਤੇ ਗੱਲ ਕਰਨ ਗਏ ਸੀਗੇ। ਤੇ ਉਹਨਾਂ ਨੂੰ ਜਾ ਕੇ ਮੈਂ ਪੁੱਛਿਆ, ਮੈਂ ਕੀ ਗੱਲ ਹੋਈ ਭਾਜੀ? ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੇ, ਖੰਡੇ ਖੁੰਡੇ ਇੱਟਾਂ ਮੇਰੇ ਮਾਰੀਆਂ ਉਹਨਾਂ ਨੇ।
ਕਿੰਨੇ ਜਣੇ ਸੀ ਉਹ?
ਉਹ ਤਾਂ ਚਾਲੀ ਪੰਜਾਹ ਜਣੇ ਸੀਗੇ ਜੀ।
ਅੱਛਾ ਜੀ, ਸੀਗੇ ਪ੍ਰਵਾਸੀ ਸਾਰੇ ਉਹ?
ਹਾਂਜੀ ਹਾਂਜੀ, ਉੱਥੇ ਦੇ ਹੀ ਆ ਉਹ ਸਾਰੇ।
ਤੇ ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਸੀਗੇ ਚਾਰ ਜਣੇ।
ਠੀਕ ਹੈ, ਕਿੰਨੇ ਜਣੇ ਤੇ ਸੱਟਾਂ ਲੱਗੀਆਂ?
ਦੋ ਜਣੇ ਲੱਗੇ ਭਾਜੀ, ਇੱਕ ਮੇਰੇ, ਇੱਕ ਭਾਜੀ ਹੋਰ ਆ।
ਤੇ ਤੁਹਾਡੇ ਕਿੰਨੀ ਕੁ ਸੱਟ ਆਈ ਹੁਣ?
ਮੇਰੇ ਜ਼ਿਆਦਾ ਹੀ ਆ ਭਾਜੀ।
ਤੇ ਕੀ ਕਹਿ ਰਹੇ ਡਾਕਟਰ?
ਡਾਕਟਰ ਹਜੇ ਤਾਂ ਆਏ ਨਹੀਂ ਭਾਜੀ।
ਦੱਸਿਆ ਕੋਈ ਡਾਕਟਰ ਨੇ ਕਿ ਨਹੀਂ ਅਜੇ?
ਨਹੀਂ, ਹਜੇ ਨਹੀਂ ਆਏ ਨਹੀਂ ਹਜੇ। ਰਾਤੀ ਇੰਜੈਕਸ਼ਨ ਵਗੈਰਾ ਲਾਏ ਸੀ, ਡ੍ਰਿਪ ਵਗੈਰਾ।
ਕਾਰੋਬਾਰ ਕੀ ਕਰਦੇ ਤੁਸੀਂ?
ਮੈਂ ਜੌਬ ਕਰਦਾ ਪਸ਼ੂ ਪਾਲਣ 'ਚ।
ਕੀ ਲੱਗਦਾ ਆ ਭਈਏ ਇੰਨੀ ਗੁੰਡਾਗਰਦੀ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਰੋਕਥਾਮ ਕਰਨੀ ਚਾਹੀਦੀ ਆ, ਥੋੜਾ ਬਹੁਤ ਜ਼ਿਆਦਾ ਹੀ ਹੋ ਗਿਆ ਇਹਨਾਂ ਦਾ ਤਾਂ, ਤੇ ਕਾਰਵਾਈ ਹੋਣੀ ਚਾਹੀਦੀ ਆ।
ਕੀ ਪੂਰਾ ਮਾਮਲਾ ਕੀ ਸੀਗਾ? ਕੁੜੀ ਦੀ ਲੜਾਈ ਕਿਸ ਗੱਲੋਂ ਲੜਾਈ ਸੀ? ਤੁਸੀਂ ਉੱਥੋਂ ਸੁਲਝਾਉਣ ਗਏ ਸੀ ਜਾਂ ਕੀ ਗੱਲ ਸੀ?
ਕੁੜੀ ਦੀ- ਭਾਜੀ ਕੁੜੀ ਨੂੰ ਨਾ ਉੱਥੇ ਮਤਲਬ ਦੀਪਕ ਦੀਪ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਕੁੜੀ ਨੂੰ ਤੰਗ ਕਰਦਾ ਕੋਈ, ਆਪਾਂ ਕੋਈ ਆਪਾਂ ਇਕੱਠੀ ਚਾਰ ਪੰਜ ਜਣੇ ਹੋ ਕੇ ਨਾ ਗੱਲ ਕਰਨੀ ਹੈਗੀ ਆ। ਤੇ ਅਸੀਂ ਤਾਂ ਉਹ ਗੱਲ ਕਰਨ ਗਏ ਸੀਗੇ ਭਾਜੀ। ਤੇ
ਕੁੜੀ ਕਿਹੜੀ ਨੂੰ ਤੰਗ ਕਰਦੇ ਸੀ? ਕੌਣ ਆ ਕੁੜੀ?
ਉਹ ਉੱਥੇ ਇਹਨਾਂ ਦੇ ਮਹੱਲੇ ਦੀ ਆ, ਦੀਪਕ ਦੀਪ ਦੀ।
ਪੰਜਾਬੀ ਆ ਕੁੜੀ ਵੀ?
ਨਹੀਂ, ਉਹ ਵੀ ਉਹ ਦੂਜੇ ਹੀ ਆ, ਭਈਏ ਹੀ ਆ।
ਅੱਛਾ, ਉਹ ਪ੍ਰਵਾਸੀ ਤੰਗ ਕਰਦੇ ਸੀ?
ਹਾਂ ਹਾਂਜੀ ਹਾਂਜੀ ਹਾਂਜੀ, ਉਹੀ ਤੁਹਾਨੂੰ।
ਚਲੋ, ਕੀ ਹੋਇਆ ਜਦੋਂ ਅਸੀਂ ਗੱਲ ਕਰਨ ਗਏ?
ਤੇ ਉਹ ਜਦੋਂ ਅਸੀਂ ਗੱਲ ਕਰਨਗੇ ਭਾਜੀ, ਉਹ ਪਹਿਲਾਂ ਤਿਆਰ ਸੀਗੇ ਤੇ ਉਹਨਾਂ ਨੇ ਮਤਲਬ ਮੇਰੇ ਇੱਟਾਂ ਉੱਟਾਂ ਮਾਰਤੀਆਂ, ਖੰਡਾ ਖੁੰਡਾ ਮਾਰਤਾ ਸਿਰ 'ਚ ਮੇਰੇ, ਤੇ ਮੈਂ ਡਿੱਗ ਪਿਆ ਜੀ, ਮੇਰੇ ਕਾਫੀ ਖੂਨ ਬਲੱਡ ਵਗੈਰਾ ਨਿਕਲਿਆ।
ਜਿਹੜਾ ਦੂਜਾ ਤੁਹਾਡੇ ਨਾਲ ਦਾ ਜ਼ਖਮੀ ਹੋਇਆ ਵੀ ਪੰਜਾਬੀ ਆ ਉਹ?
ਹਾਂਜੀ ਹਾਂਜੀ।
ਉਹਦੇ ਕਿੰਨੀ ਕੁ ਸੱਟ ਲੱਗੀ?
ਉਹਦੇ ਥੋੜੀ ਆ, ਪਰ ਉਹਦੇ ਉਹਦੇ ਟੱਕ ਜਿਹਾ ਲੱਗਾ ਉਹਦੇ ਵੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਸੀ?
ਅਹ ਨਹੀਂ, ਹਜੇ ਤੱਕ ਤਾਂ ਫਿਲਹਾਲ।
ਤੇ ਐਮ ਐਲ ਆਰ ਵਗੈਰਾ ਕੱਢ ਦਿੱਤੀ ਹੋਈ ਹੈ?
ਹਾਂਜੀ ਹਾਂਜੀ।
ਤੇ ਉਹ ਪੁਲਿਸ ਨੂੰ ਭੇਜ ਦਿੱਤੀ ਹਸਪਤਾਲ ਵਾਲਿਆਂ ਨੇ?
ਨਹੀਂ ਭੇਜੀ।
ਤੁਸੀਂ ਕੋਈ ਆਪਣੇ ਵੱਲੋਂ ਸ਼ਿਕਾਇਤ ਕੀਤੀ ਪੁਲਿਸ ਨੂੰ ਪੁਲਿਸ ਨੇ ਕਿ ਨਹੀਂ?
ਉਹ ਨਹੀਂ, ਹਜੇ ਨਹੀਂ ਭਾਜੀ।
ਕੀ ਮੰਗ ਕਰਦੇ ਹੋ?
ਕਾਰਵਾਈ ਹੋਏ ਭਾਜੀ ਸਖਤ ਤੋਂ ਸਖਤ।
ਕੀ ਨਾਮ ਹੈ ਤੁਹਾਡਾ?
ਮੈਂ ਸਰ ਦੀਪਕ ਦੀਪ, ਸ਼ਿਵ ਸੈਨਾ ਤੋਂ ਜ਼ਿਲ੍ਹਾ ਇੰਚਾਰਜ ਹੁਸ਼ਿਆਰਪੁਰ, ਮਹੱਲਾ ਸੁੰਦਰ ਨਗਰ।
ਕੀ ਕੀ ਗੱਲਬਾਤ ਹੋਈ ਸੀ?
ਗੱਲਬਾਤ ਸਰ ਇੱਦਾਂ ਹੋਈ ਸੀ ਵੀ ਅੱਜ ਤੋਂ ਚਾਰ ਚਾਰ ਪੰਜ ਮਹੀਨੇ ਪਹਿਲਾਂ ਉੱਥੇ ਆਪਣੇ ਮਹੱਲੇ 'ਚ ਹੀ ਕਰਿਆਨੇ ਦੀ ਸ਼ੋਪ ਆ ਭੋਲੇ ਭੰਡਾਰੀ ਦੇ ਨਾਮ 'ਤੇ, ਅਤੇ ਉਹਨਾਂ ਦੇ ਜਿੱਦਾਂ ਪੰਜ ਬੇਟੀਆਂ, ਚਾਰ ਪੰਜ ਕੁੜੀਆਂ ਹੀ ਆ, ਅਤੇ ਅਤੇ ਉਹਨਾਂ ਦਾ ਮਤਲਬ ਬ੍ਰਦਰ ਵਗੈਰਾ ਹੈ ਨਹੀਂ ਕੋਈ ਵੀ। ਅਸੀਂ ਰਾਸ਼ਨ ਦਾ ਸਮਾਨ ਉਹਨਾਂ ਤੋਂ ਲੈਂਦੇ ਹਾਂ। ਅਤੇ ਚਾਰ ਕੁ ਮਹੀਨੇ ਮੈਂ ਪਹਿਲਾਂ ਉੱਥੇ ਰਾਸ਼ਨ ਲੈਣ ਗਿਆ ਤਾਂ ਉੱਥੇ ਉਹਨਾਂ ਨੇ ਕੁੜੀ ਨੂੰ ਵੀ ਪਹਿਲਾਂ ਉਹਨਾਂ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ।
ਕਿਹਨਾਂ ਨੇ?
ਪ੍ਰਵਾਸੀ, ਮੈਂ ਉਹਨਾਂ ਦੇ ਜਿਹੜੇ ਨਾਲ ਦੇ ਆਂਢੀ ਗੁਆਂਢੀ ਜਿੰਨੇ ਵੀ ਪ੍ਰਵਾਸੀ ਆ। ਅਤੇ ਉੱਥੇ ਮੈਂ ਰਾਸ਼ਨ ਲੈਣ ਮੌਕੇ 'ਤੇ ਖੜ੍ਹਾ ਸੀਗਾ ਅਤੇ ਮੈਂ ਦੇਖਿਆ ਸਾਰਾ ਵਾਕਿਆ। ਉਹ ਮੈਂ ਕਿਹਾ, ਯਾਰ ਤੁਸੀਂ ਕੁੜੀ ਨੂੰ ਕਾਹਤੇ ਤੰਗ ਕਰਦੇ ਹੋ? ਅਤੇ ਕੁੜੀ ਦੇ ਅੰਦਰ ਜਾ ਕੇ ਮਤਲਬ ਉਹਦੇ ਥੱਪੜ ਥੁੱਪੜ ਮਾਰ ਕੇ ਆਇਆ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਤੁਸੀਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਕਰ ਦਿਓ, ਬਾਕੀ ਜੋ ਵੀ ਹੋਊਗਾ ਆਪਾਂ ਚੌਂਕੀ ਦੇਖਾਂਗੇ। ਚਲੋ ਉਹਨਾਂ ਨੇ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ, ਪੁਲਿਸ ਆ ਗਈ। ਅਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਸੋਰੀ ਫੀਲ ਕੀਤੀ, ਉਹਨਾਂ ਦਾ ਰਾਜੀਨਾਮਾ ਵੀ ਹੋ ਗਿਆ, ਮਾਫੀ ਮੰਗੀ।
ਕੱਲ ਕੀ ਹੋਇਆ ਤਾਜ਼ਾ ਮਾਮਲਾ ਕੀ ਹੋਇਆ?
ਅਤੇ ਕੱਲ੍ਹ ਦੇਖੋ, ਕੱਲ੍ਹ ਜਿੱਦਾਂ ਸਰਸਵਤੀ ਪੂਜਾ ਦਾ ਜਿਹੜਾ ਤਿਉਹਾਰ ਸੀਗਾ, ਅਤੇ ਉਹਨਾਂ ਦੇ ਵਿੱਚ ਪਹਿਲੀ ਗੱਲ ਤਾਂ ਇਹ ਦੇਖਣਾ, ਚਲੋ ਜਿਹੜੀ ਪੂਜਾ ਦਾ ਦਿਨ ਵਾ ਜਾਂ ਮਾਤਾ ਦਾ ਦਿਨ ਆ, ਉਹ ਆਪਾਂ ਉਹਨੂੰ ਉਸ ਉਸ ਚੀਜ਼ ਵਿੱਚ ਇੰਟਰਫੇਅਰ ਨਹੀਂ ਕਰਦੇ। ਬਟ ਗੱਲ ਇੱਦਾਂ ਹੋਈ ਵੀ ਉਹ ਇੰਨੇ ਕੁ ਪ੍ਰਵਾਸੀ ਹੁੱਲੜਬਾਜ਼ੀ ਕਰ ਰਹੇ ਸੀਗੇ, ਟਰਾਲੀਆਂ ਟਰੈਕਟਰਾਂ 'ਤੇ ਚੜ੍ਹ ਕੇ ਔਰ ਡੀਜਿਆਂ 'ਤੇ, ਜਿੱਥੇ ਕਿ ਜਦੋਂ ਸਾਡਾ ਦੁਸਹਿਰਾ ਵੀ ਲੱਗਦਾ ਆ, ਜਿੱਥੇ ਡੀ ਜੇ ਬੰਦ ਕੀਤੇ ਜਾਂਦੇ ਆ, ਅਤੇ ਰੋਡ ਦੇ ਉੱਪਰ ਇੰਨੀ ਹੁੱਲੜਬਾਜ਼ੀ ਕਰਦੇ ਸੀ। ਸਾਰਿਆਂ ਨੇ, ਕਿਸੇ ਨੇ ਚਿੱਟਾ ਪੀਤਾ ਸੀ, ਕਿਸੇ ਨੇ ਗੋਲੀਆਂ ਖਾਧੀਆਂ ਸੀ, ਕਿਸੇ ਨੇ ਭੰਗ ਪੀਤੀ ਸੀ, ਕਿਸੇ ਨੇ ਸ਼ਰਾਬ ਪੀਤੀ ਹੋਈ ਸੀਗੀ। ਅਤੇ ਜਸਟ ਉਹ ਜਿੱਦਾਂ ਹੀ ਕੁੜੀ ਨੇ ਮੈਨੂੰ ਫੋਨ ਕੀਤਾ ਕਿ ਕਹਿੰਦੀ ਭਾਅ ਜੀ ਵੀ ਮੁੰਡਿਆਂ ਨਸ਼ਾ ਕੀਤਾ ਵੀ ਸਾਨੂੰ ਆ ਕੇ ਤੰਗ ਪਰੇਸ਼ਾਨ ਕਰਦੇ ਪਏ ਆ, ਵੀ ਚਲੋ ਤੁਸੀਂ ਪਹਿਲਾਂ ਰਾਜੀਨਾਮਾ ਕਰਾਇਆ ਸੀ, ਆ ਕੇ ਦੇਖੋ। ਉਹ ਜਸਟ ਜਦੋਂ ਮੈਂ ਉੱਥੇ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਡੇਢ ਘੰਟਾ ਪੁਲਿਸ ਨਹੀਂ ਆਈ ਭਾਅ ਜੀ ਉੱਥੇ। ਉਸ ਤੋਂ ਬਾਅਦ ਚੌਂਕੀ ਫੋਨ ਕੀਤਾ, ਚੌਂਕੀ ਡੇਢ ਘੰਟੇ ਬਾਅਦ ਮਤਲਬ ਮੁਲਾਜ਼ਮ ਉੱਥੇ ਆਏ। ਜਦ ਉਸ ਉਸੇ ਟਾਈਮ ਦੇ ਵਿੱਚ ਜੇ ਮੈਂ ਮੁਲਾਜ਼ਮਾਂ ਉਹਨਾਂ ਨੂੰ ਵੀ ਆਪਾਂ ਇਹ ਸੀ ਵੀ ਮੁਲਾਜ਼ਮ ਆਉਂਦੇ ਤਾਂ ਆਪਾਂ ਬਹਿ ਕੇ ਗੱਲ ਸੁਲਝਾ ਦਿੰਦੇ। ਉੱਥੇ ਮੇਰੇ ਖੜ੍ਹੇ ਹੋਣ 'ਚ ਇਹ ਸੀ ਵੀ ਜੇ ਮੈਂ ਇਕੱਲਾ ਸੀ ਤਾਂ ਮੈਨੂੰ ਉਹਨਾਂ ਨੇ ਸਾਰਿਆਂ ਨੇ ਮਾਰ ਦੇਣਾ ਸੀ। ਮੈਂ ਆਪਣੇ ਚਾਰ ਪੰਜ ਯਾਰ ਦੋਸਤ ਬੁਲਾਏ ਅਤੇ ਆਪਾਂ ਉਹ ਮੁੰਡੇ ਕਹਿੰਦੇ ਯਾਰ ਚਲੋ ਆਪਾਂ ਗੱਲ ਕਰ ਲੈਂਦੇ ਜਾ ਕੇ। ਇਹ ਆਪਣੇ ਹਨੀ ਬ੍ਰਦਰ, ਆਪਾਂ ਗਏ ਉੱਥੇ, ਇਹਨੇ ਬਸ ਇੱਦਾਂ ਹੱਥ ਰੱਖਿਆ, ਉਹ ਜਿੱਦਾਂ ਹੀ ਇਹਨੇ ਹੱਥ ਰੱਖਿਆ, ਉਹਨਾਂ ਨੇ ਕਿਸੇ ਨੇ ਖੰਡੇ ਮਾਰਤੇ, ਕਿਸੇ ਨੇ ਇੱਟਾਂ ਮਾਰਤੀਆਂ, ਹੋਰ ਵੀ ਉਹਨਾਂ ਕੋਲ ਹਥਿਆਰ ਬਹੁਤ ਸੀਗੇ।
ਸੀਗੇ ਭਈਏ ਸਾਰੇ?
ਸਾਰੇ ਪ੍ਰਵਾਸੀ ਸੀਗੇ।
ਕਿੰਨੇ ਜਾਣੇ ਜ਼ਖਮੀ ਹੋਏ ਸੀ ਇਹ 'ਚ?
ਆਪਣੇ 'ਚ ਆਪਣੇ 'ਚੋਂ ਇਹ ਇਹਦੇ ਜਦੋਂ ਇਹ ਇਹ ਡਿੱਗ ਗਿਆ ਸੀ ਭਾਅ ਜੀ, ਉਹਨਾਂ ਨੇ ਸਿਰਫ ਇਰਾਦਾ ਕਤਲ ਨੂੰ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਉਹ ਇੱਟਾਂ ਮਾਰ ਰਹੇ ਸੀਗੇ, ਅਸੀਂ ਇਹਨੂੰ ਚੱਕ ਕੇ ਬੜੀ ਮੁਸ਼ਕਲ ਬਚਾ ਕੇ ਲਿਆਂਦਾ।
ਹਾਂਜੀ, ਕਿੰਨੇ ਜ਼ਖਮੀ ਹੋਏ? ਅੱਛਾ, ਤੁਸੀਂ ਉੱਥੋਂ ਜਾਨ ਬਚਾ ਕੇ ਭੱਜੇ ਹੋ ਸਾਰੇ, ਹਨਾ?
ਅਸੀਂ ਜਾਨ ਬਚਾ ਕੇ ਉੱਥੋਂ ਨੱਠੇ। ਜੇ ਇਹਨੂੰ ਨਾ ਚੱਕਦੇ ਆਪਾਂ ਤਾਂ ਉਹਨਾਂ ਨੇ ਇਹਨੂੰ ਮਾਰ ਦੇਣਾ ਸੀ।
ਕੀ ਮੰਗ ਕਰਦੇ ਹੋ?
ਮੰਗ ਸਰ ਇਹ ਆ ਵੀ ਉਹਨਾਂ ਨੇ ਇਰਾਦਾ ਕਤਲ ਦੇ ਤੌਰ 'ਤੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਤਿੰਨ ਸੌ ਸੱਤ ਦਾ ਪਰਚਾ ਹੋਵੇ। ਜਿਹੜੀ ਕੁੜੀ ਨਾਲ ਛੇੜਖਾਨੀ ਕੀਤੀ ਆ ਜਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ, ਉਹ ਅਲੱਗ ਪਰਚਾ ਹੋਵੇ। ਅਤੇ ਜਿਹੜੀ ਇਹਨਾਂ ਦੀ ਸੁੰਦਰ ਨਗਰ ਦੀ, ਬਾਕੀ ਬਾਹਰੋਂ ਵੀ ਜਿਹੜੇ ਜਿੱਦਾਂ ਉਹ ਵੀ ਸੁੰਦਰ ਨਗਰ ਦੇ ਜੀ, ਉਹਦਾ ਹਰੀਕ੍ਰਿਸ਼ਨ।
ਹੈਗੇ ਉਹ ਸੁੰਦਰ ਨਗਰ ਦੇ ਆ ਸਾਰੇ? ਠੀਕ ਹੈ ਸਰ। ਤੇ ਦੂਜਾ ਮੁੰਡਾ ਕਿੱਥੋਂ ਦਾ ਜਿਹੜਾ ਜ਼ਖਮੀ ਹੋਇਆ ਇਹਨਾਂ ਦੇ ਨਾਲ ਦਾ? ਕੀ ਨਾਮ ਆ ਉਹਦਾ? ਉਹ ਵੀ ਪੰਜਾਬੀ ਹੈ ਜੀ?
ਹਾਂਜੀ, ਉਹ ਵੀ ਪੰਜਾਬੀ।
ਠੀਕ।